Shri Muktsar Sahib ਦੇ ਇੱਕ ਬਿਊਟੀ ਪਾਰਲਰ ਤੇ ਤਿਆਰ ਹੋਣ ਲਈ ਆਈ ਫਾਜ਼ਿਲਕਾ ਦੇ ਪਿੰਡ ਚੱਕਪਾਲੀ ਸਿੰਘਵਾਲਾ ਦੀ ਲੜਕੀ, ਜਿਸ ਦਾ ਵਿਆਹ Shri Muktsar Sahib ਵਿਖੇ ਸੀ, ਨੂੰ ਪਿਸਤੌਲ ਦੀ ਨੋਕ ਤੇ 7 ਨੌਜਵਾਨਾਂ ਨੇ ਅਗਵਾ ਕਰ ਲਿਆ। ਲੜਕੀ ਨੇ ਇਹਨਾਂ ਤੋਂ ਆਪਣਾ ਆਪ ਬਚਾਉਣ ਲਈ ਕਾਫੀ ਮੁਸ਼ੱਕਤ ਕੀਤੀ, ਪਰ ਅਗਵਾਕਾਰ ਇਸ ਨੂੰ ਅਗਵਾ ਕਰਕੇ ਲੈ ਗਏ। ਪੁਲਿਸ ਨੇ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਤਾਂ ਆਧੁਨਿਕ ਤਕਨੀਕ ਅਪਣਾਉਂਦੇ ਸੀਸੀਟੀਵੀ ਫੁਟੇਜ ਖੰਗਾਲੇ ਗਏ। ਪੁਲਿਸ ਨੇ ਜਾਂਚ ਕਰਦਿਆਂ ਕਰੀਬ 8 ਘੰਟਿਆਂ ਬਾਅਦ ਲੜਕੀ ਨੂੰ ਫਿਰੋਜ਼ਪੁਰ ਨੇੜਿਓਂ ਬਰਾਮਦ ਕਰ ਲਿਆ। ਪੁਲਿਸ ਨੇ ਇਸ ਮਾਮਲੇ ਵਿੱਚ ਫਾਜ਼ਿਲਕਾ ਦੇ ਬੰਨਾਵਾਲਾ ਵਾਸੀ ਤਲਵਿੰਦਰ ਸਿੰਘ ਤੇ ਪਾਂਕਾ ਵਾਸੀ ਯਾਦਵਿੰਦਰ ਸਿੰਘ ਤੋਂ ਇਲਾਵਾ 4 ਅਣਪਛਾਤਿਆਂ ਤੇ ਮਾਮਲਾ ਦਰਜ ਕੀਤਾ ਗਿਆ। ਮੁੱਢਲੀ ਤਫਤੀਸ਼ ਅਨੁਸਾਰ ਤਲਵਿੰਦਰ ਕਾਫੀ ਸਮੇਂ ਤੋਂ ਲੜਕੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪੁਲਿਸ ਨੇ ਜਿੱਥੇ ਲੜਕੀ ਨੂੰ ਫਿਰੋਜ਼ਪੁਰ ਤੋਂ ਬਰਾਮਦ ਕਰ ਲਿਆ, ਉੱਥੇ ਹੀ ਇਸ ਮਾਮਲੇ ਵਿੱਚ ਰੈਕੀ ਕਰਕੇ ਅਗਵਾਕਾਰਾਂ ਦਾ ਸਾਥ ਦੇਣ ਵਾਲਿਆਂ Shri Muktsar Sahib ਵਾਸੀ ਹਰਪ੍ਰੀਤ ਸਿੰਘ ਤੇ ਬਲਜੀਤ ਸਿੰਘ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਉਹ ਅੱਜ ਸਵੇਰੇ ਸਾਨੂੰ ਸਾਡੇ ਇਤਲਾਹ ਮਿਲੀ ਸੀ ਜੀ ਪੀਐਸ ਸਿਟੀ ਮੁਕਤਸਰ ਦੇ ਵਿੱਚ ਸਾਡੇ ਐਸਐਚਓ ਅਸ਼ੋਕ ਕੁਮਾਰ ਉਹਨਾਂ ਨੂੰ ਕਿ ਵੀ ਇੱਦਾਂ ਲੜਕੀ ਕਿਡਨੈਪ ਹੋ ਗਈ ਆ, ਅਬਡਕਟ ਹੋ ਗਈ ਆ ਇੱਥੋਂ। ਆਪਣੇ ਮਨਜੋਤ ਕੌਰ ਨਾਂ ਦੀ ਲੜਕੀ ਹੈਗੀ ਹੈ, ਜਲਾਲਾਬਾਦ ਦੇ ਰਹਿਣ ਵਾਲੇ ਆ। 19-20 ਸਾਲ ਲੜਕੀ ਦੀ ਉਮਰ ਦੱਸੀ ਜਾਂਦੀ ਸੀ। ਔਰ ਉਸੇ ਵੇਲੇ ਜਿਹੜਾ ਹੈਗਾ ਸਾਡੇ ਐਸਐਚਓ ਮੁਕਤਸਰ ਸਿਟੀ ਦੇ ਔਰ ਸਾਡੇ ਡੀਐਸਪੀ ਇਨਵੈਸਟੀਗੇਸ਼ਨ, ਇਹ ਸਾਰੇ ਫੌਰੀ ਤੌਰ ਤੇ ਉਸੇ ਵੇਲੇ ਮੌਕੇ ਤੇ ਗਏ। ਮੌਕਾ ਵਿਜ਼ਿਟ ਕਰਕੇ ਸਾਰੀ ਡਿਟੇਲ ਜਿਹੜੀ ਉੱਥੋਂ ਇਕੱਠੀ ਕੀਤੀ ਵੀ ਲੜਕੇ ਕਿੱਦਾਂ ਕਿੱਦਾਂ, ਸੀਸੀਟੀਵੀ ਫੁਟੇਜ ਸੀਗੀ, ਉਹ ਕਿੱਦਾਂ ਲੈ ਕੇ ਗਏ ਉਹਨੂੰ ਲੜਕੀ ਨੂੰ ਧੱਕੇ ਨਾਲ ਉੱਥੋਂ ਬਿਠਾ ਕੇ ਗੱਡੀ ਦੇ ਵਿੱਚ ਗਨ ਪੁਆਇੰਟ ਤੇ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਸਾਰਾ ਅਸੀਂ ਐਫਆਈਆਰ ਲੌਜ ਕਰਕੇ ਜਿਹੜੇ ਹੈਗੇ ਸਾਡੀਆਂ ਵੱਖਰੀਆਂ ਵੱਖਰੀਆਂ ਟੀਮਸ ਬਣੀਆਂ ਜੀ ਇਹਨੂੰ ਟਰੇਸ ਕਰਨ ਨੂੰ ਲੜਕੀ ਨੂੰ, ਕਿਉਂਕਿ ਇੱਕ ਬੜੀ ਸੰਗੀਨ ਮਾਮਲਾ ਸੀਗਾ, ਕਿਉਂਕਿ ਲੜਕੀ ਦੀ ਮੈਰਿਜ ਵੀ ਸੀਗੀ ਅੱਜ ਇੱਥੇ ਮੁਕਤਸਰ ਦੇ ਵਿੱਚ ਹੀ ਉਹਦੀ ਮੈਰਿਜ ਸੀ। ਤਾਂ ਉਹ ਸਵੇਰੇ ਇੱਥੇ ਆਪਣੇ ਜਿਹੜਾ ਬ੍ਰਾਈਡਲ ਮੇਕਅਪ ਹੈਗਾ ਉਹ ਆਪਣਾ ਕਰਾਉਣ ਆਈ ਸੀਗੀ। ਆਪਣੀ ਮਾਸੀ ਦੀ ਲੜਕੀ ਸੀ, ਉਹਦੇ ਨਾਲ ਭਰਾ ਸੀਗਾ। ਤਾਂ ਉਹਨੂੰ ਉੱਥੇ ਜਦੋਂ ਕਿਡਨੈਪਿੰਗ ਤੋਂ ਬਾਅਦ ਫੌਰੀ ਤੌਰ ਤੇ ਸਾਡੀਆਂ ਟੀਮਸ ਬਣ ਗਈਆਂ। ਸਾਡਾ ਜਿਹੜਾ ਅਸੀਂ ਵੱਖਰੇ ਵੱਖਰੀਆਂ ਲੋਕੇਸ਼ਨਸ ਦੇ ਵਿੱਚ, ਜਲਾਲਾਬਾਦ ਤੋਂ ਵੱਖਰੇ ਲੋਕੇਸ਼ਨਸ ਤੇ ਅਸੀਂ ਰੇਡ ਕੀਤੇ। ਸਾਡੀ ਕੁਛ ਅਸੀਂ ਜਿਹੜੀ ਹੈਗੀ ਆ ਟੈਕਨੀਕਲ ਹੈਲਪ ਨਾਲ ਔਰ ਸਾਡੀ ਜਿਹੜੀਆਂ ਟੀਮਸ ਨੇ ਜਿਹੜੇ ਹੈਗੇ ਆ ਫਿਜ਼ੀਕਲੀ ਉੱਥੇ ਜਾ ਕੇ ਜਦੋਂ ਰੇਡ ਕੀਤੇ ਉਹਨਾਂ ਦੇ ਰਿਸ਼ਤੇਦਾਰਾਂ ਤੇ ਵੀ, ਜਾਂ ਜੋ ਉੱਥੇ ਉਹਨਾਂ ਦੇ ਘਰਾਂ ਦੇ ਵਿੱਚ ਉਹ ਹਾਜ਼ਰ ਨਹੀਂ ਸੀਗੇ ਉਹਨਾਂ ਦੇ ਕੁਝ ਰਿਸ਼ਤੇਦਾਰ ਤੋਂ, ਪਲੱਸ ਇੰਨਾ ਇਮੈਂਸ ਪ੍ਰੈਸ਼ਰ ਹੋਣ ਦੇ ਕਾਰਨ ਜਿਹੜਾ ਹੈਗਾ ਲੜਕੀ ਉੱਥੇ ਸਾਨੂੰ ਜਿਹੜੀ ਹੈਗੀ ਆ ਰਿਕਵਰ ਹੋਈ ਆ, ਉੱਥੇ ਛੱਡ ਗਏ ਫਿਰੋਜ਼ਪੁਰ ਬੱਸ ਸਟੈਂਡ ਦੇ ਕੋਲ। ਤੋਂ ਅਸੀਂ ਦੋ ਲੜਕੇ ਇਹਦੇ ਵਿੱਚ ਅਰੈਸਟ ਕਰ ਲਏ ਹੈਗੇ ਆ, ਜਿਹੜੇ ਲੜਕੇ ਸਾਡੇ ਮੁਕਤਸਰ ਨੂੰ ਬਿਲੋਂਗ ਕਰਦੇ ਆ, ਜਿਹੜੇ ਲੜਕਿਆਂ ਨੇ ਇਸ ਕ੍ਰਾਈਮ ਨੂੰ ਅੰਜਾਮ ਦੇਣ ਲਈ ਉਹਨਾਂ ਲੜਕਿਆਂ ਦਾ ਸਾਥ ਦਿੱਤਾ। ਟੋਟਲ ਇਹ 7 ਮੁੰਡੇ ਸੀਗੇ ਔਰ ਜਿਹਦੇ ਚ ਦੋ ਪਹਿਲਾਂ ਹੀ ਅਸੀਂ ਬਾਈ ਨੇਮ ਜਿਹੜੇ ਹੈਗੇ ਆ ਕੇਸ ਦੇ ਵਿੱਚ ਆ, ਤਲਵਿੰਦਰ ਤੇ ਯਾਦਵਿੰਦਰ, ਔਰ ਇਹ ਦੋ ਲੜਕੇ ਅਸੀਂ ਜਿਹੜੇ ਹੈਗੇ ਫੜ ਲਏ ਹੈਗੇ ਆ ਸਵੇਰੇ, ਜਿਹੜਾ ਮੁੰਡਿਆਂ ਨੇ ਰੈਕੀ ਕੀਤੀ ਔਰ ਉਹਨਾਂ ਨੇ ਨਾਲ ਇਸ ਕ੍ਰਾਈਮ ਦੇ ਵਿੱਚ ਸਾਰਾ ਜਿੱਥੇ ਜਿੱਥੇ ਲੜਕੀ ਗਈ ਉਹ ਸਾਰਾ ਉਹਦਾ ਪਿੱਛਾ ਕਰਕੇ ਉਹਨਾਂ ਸਾਰਿਆਂ ਨੂੰ ਇਨਫੋਰਮ ਕਰਾ ਕੇ ਤੇ ਨਾਲ ਇਸ ਕ੍ਰਾਈਮ ਨੂੰ ਅੰਜਾਮ ਦਵਾਇਆ ਜੀ।
ਕੋਈ ਰੀਜ਼ਨ ਸਰ ਹੁਣ ਤੱਕ ਜਿਹੜਾ ਸਾਹਮਣੇ ਆਇਆ ਹੋਵੇ?
ਇਹ ਲੜਕੀ ਨੂੰ ਬੜੀ ਸਾਲਾਂ ਤੋਂ ਜੀ ਲੜਕੀ ਨੂੰ ਇਹ ਤੰਗ ਕਰ ਰਿਹਾ। ਸਕੂਲ ਦੇ ਵਿੱਚ ਵੀ ਜਿਹੜਾ ਹੈਗਾ ਇਹ ਪਿੱਛੇ ਜਿਹੜਾ ਜੋ ਸਾਨੂੰ ਲੜਕੀ ਦੀ ਪੁੱਛਗਿੱਛ ਤੋਂ ਪਤਾ ਲੱਗਾ, ਹਾਲੇ ਕਿਉਂਕਿ ਫਰਦਰ ਇਨਵੈਸਟੀਗੇਸ਼ਨਸ ਹੋਣਗੀਆਂ, ਹਾਲੇ ਕਾਫੀ ਜਿਹੜਾ ਹੈਗਾ ਇਹਦੇ ਵਿੱਚ ਕਈ ਚੀਜ਼ਾਂ ਕਲੈਰਿਟੀ ਕਰਨ ਵਾਲੀ, ਕਿਉਂਕਿ ਬੜਾ ਹਾਲੇ ਤਾਜ਼ਾ ਮਾਮਲਾ ਹੋਇਆ ਹੈਗਾ। ਤਾਂ ਇਹਦੇ ਵਿੱਚ ਸਾਨੂੰ ਜੋ ਹੁਣ ਦੀ ਜਿਹੜੀ ਸਰਸਰੀ ਜਿਹੜੀ ਪੁੱਛਗਿੱਛ ਤੋਂ ਹੁਣ ਪਤਾ ਲੱਗਾ ਹੈਗਾ, ਉਹਦੇ ਵਿੱਚ ਇਹ ਪਤਾ ਲੱਗਿਆ ਹੈਗਾ ਕਿ ਇਹ ਲੜਕੀ ਨੂੰ ਬਹੁਤ ਦੇਰ ਤੋਂ ਤੰਗ ਕਰ ਰਿਹਾ ਸੀਗਾ, ਸਕੂਲ ਦੇ ਵਿੱਚ ਵੀ ਤੰਗ ਕਰਦਾ ਸੀ।
ਸਰ, ਕੀ ਨਾ
ਹੁਣ ਨਹੀਂ ਚਾਹੁੰਦਾ ਸੀਗਾ ਕਿ ਇਹਦੀ ਮੈਰਿਜ ਹੋ ਜਾਵੇ ਇੱਥੇ, ਤਾਂ ਉਹਨੂੰ ਧੱਕੇ ਨਾਲ ਉਹਨੂੰ ਉਹਦੀ ਮੈਰਿਜ ਨੂੰ ਖਰਾਬ ਕਰਨ ਲਈ, ਉਹਦੀ ਫੈਮਿਲੀ ਨੂੰ ਉਹਦੇ ਅੱਗੇ ਫਿਊਚਰ ਖਰਾਬ ਕਰਨ ਲਈ ਉਹਨੇ ਲੜਕੀ ਨੂੰ ਚੱਕ ਕੇ ਲੈ ਗਿਆ। ਔਰ ਉਹਦੀ ਕੋਸ਼ਿਸ਼ ਸੀਗੀ ਕਿ ਲੜਕੀ ਨਾਲ ਹੁਣ ਅੱਗੇ ਤਾਂ ਹੁਣ ਜਦੋਂ ਉਹਨੂੰ ਅਸੀਂ ਅਰੈਸਟ ਕਰਾਂਗੇ ਫਰਦਰ ਹੋਊਗਾ, ਪਲੱਸ ਉਹਨੇ ਅੱਜ ਉਹਦਾ ਕਿਉਂਕਿ ਮੈਰਿਜ ਅੱਜ ਸੀਗੀ ਲੜਕੀ ਦੀ, ਤਾਂ ਇਸ ਕਰਕੇ ਸਾਰੇ ਉਹਨਾਂ ਦੇ ਪ੍ਰੋਗਰਾਮ 'ਚ ਵਿਘਨ ਪਾਇਆ ਉਹਨੇ ਔਰ ਉਹਦਾ ਸਾਰਾ ਇਹ ਫੰਕਸ਼ਨ ਖਰਾਬ ਕੀਤਾ।
ਸਰ, ਕੌਣ ਕਰ ਰਿਹਾ ਸੀਗਾ, ਤਲਵਿੰਦਰ ਜਾਂ?
ਤਲਵਿੰਦਰ ਲੜਕਾ ਸੀਗਾ ਜਿਹੜਾ ਉਹ ਲੜਕੀ ਦਾ ਜਿਹੜਾ ਹੈਗਾ ਪਿੱਛਾ ਵੀ ਕਰਦਾ ਸੀਗਾ। ਔਰ ਇਹਨੇ ਇਹ 'ਚ ਹੋਰ ਵੀ ਹਾਲੇ ਚੀਜ਼ਾਂ ਖੁੱਲ੍ਹ ਕੇ ਮੂਹਰੇ ਆਉਣਗੀਆਂ, ਕਿਉਂਕਿ ਇਹ ਬਕਾਇਦਾ ਇਸ ਜਗ੍ਹਾ ਦੇ ਬਾਰੇ ਜਿੱਥੇ ਲੜਕੀ ਸੀਗੀ ਮੇਕਅਪ ਕਰਾਉਣ ਆਈ, ਇਹ ਇਨਫੋਰਮਡ ਸੀਗਾ ਉਹਨੂੰ, ਤਾਂ ਹੀ ਉਹ ਲੜਕੇ ਉੱਥੇ ਪਹੁੰਚੇ। ਇੱਦਾਂ ਪਹੁੰਚਣਾ ਮੁਸ਼ਕਲ ਸੀ ਔਰ ਲੜਕੀ ਵੱਲੋਂ ਜਾਂ ਲੜਕੀ ਦੇ ਜਿਹੜਾ ਹੈਗਾ ਉਹਦੇ ਬਾਰੋਂ ਕੋਈ ਇਤਲਾਹ ਨਹੀਂ ਦਿੱਤੀ ਗਈ ਇਸ ਬਾਰੇ, ਨਾ ਲੜਕੀ ਇਸ ਮੁੰਡੇ ਨੂੰ ਇਸ ਗੱਲ 'ਚ ਨਾ ਕੋਈ ਸੀਗਾ। ਸਾਡੀ ਪੁੱਛ ਕੇ ਜਿਹੜੀ ਹੁਣ ਤੱਕ ਹੋਈ ਆ ਵੀ ਉਹਦੀ ਕੋਈ ਇਨਵੋਲਵਮੈਂਟ ਨਿਕਲੀ ਹੈਗੀ। ਲੜਕੀ ਨੂੰ ਧੱਕੇ ਨਾਲ ਕਿਡਨੈਪ ਕਰਕੇ ਲੈ ਕੇ ਗਿਆ। ਔਰ ਜਿਹੜਾ ਹੈਗਾ ਜਿਹੜੇ ਬੰਦੇ ਇਨਵੋਲਵਡ ਆ ਪਿੱਛੋਂ ਜਿਹੜੇ ਦੱਸ ਰਹੇ ਸੀਗੇ ਵੀ ਉਹ ਕਦੋਂ ਲੜਕੀ ਇੱਥੇ ਕਿਹੜੇ ਮੇਕਅਪ ਜਿਹੜੇ ਆ ਰਹੀ ਹੈਗੀ ਆ, ਜਿਹੜਾ ਉਹਦੇ ਕੰਸਰਨਡ ਏਰੀਏ ਦੇ, ਉਹ ਅੱਜ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ, ਅਸੀਂ ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਾਂਗੇ।
ਜਿਹੜੇ ਦੋ ਗ੍ਰਿਫਤਾਰ ਆਪਾਂ ਲੜਕੇ ਕੀਤੇ ਰੈਕੀ ਲਈ, ਉਹਨਾਂ ਦੇ ਨੇਮ ਕੀ ਹੈਗੇ ਨੇ?
ਉਹਨਾਂ ਦਾ ਨਾਮ ਇੱਕ ਦਾ ਹੈਗਾ ਜੀ ਹਰਜੀਤ, ਇੱਕ ਦਾ ਨਾਮ ਬਲਜੀਤ ਸਿੰਘ, ਇੱਕ ਦਾ ਨਾਮ ਹਰਪ੍ਰੀਤ ਸਿੰਘ ਹਰਮਨ।
ਬਲਜੀਤ ਸਿੰਘ, ਹਰਪ੍ਰੀਤ ਸਿੰਘ।
ਇਹ ਦੋਵੇਂ ਮੁਕਤਸਰ ਦੇ ਹਨ?
ਇਹ ਦੋਵੇਂ ਮੁਕਤਸਰ ਦੇ ਹੈਗੇ, ਕੋਟਕਪੂਰਾ ਰੋਡ ਦੇ। ਹਾਂਜੀ।
ਸਰ, ਜਿਹੜੇ ਹਥਿਆਰ ਵਰਤੇ ਗਏ ਜਾਂ ਜਿਹੜੀ ਗੱਡੀ ਵਰਤੀ ਗਈ, ਉਹਦੇ ਬਾਰੇ ਵੀ ਕੋਈ?
ਰੁਕ ਕੇ ਗੱਲ ਕਰਦਾ ਜੀ, ਐਸਐਸਪੀ ਸਾਹਿਬ ਕੋਲ ਬੈਠਾ ਹਾਂ।
ਵੈਪਨ ਦੱਸਿਆ ਜਾ ਰਿਹਾ ਜੀ, ਕਿਉਂਕਿ ਵੀਡੀਓ ਕਲਿੱਪ ਦੇ ਵਿੱਚ ਵੈਪਨ ਆਇਆ, ਤਾਂ ਵੈਪਨ ਉਹ ਹੋ ਸਕਦਾ ਹੈ ਉਹਦਾ ਵੈਪਨ 32 ਬੋਰ ਦਾ ਲੱਗ ਰਿਹਾ ਜੋ ਉਹਦੇ ਵਿੱਚ ਹੈਗਾ, ਉਹ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ।
ਗੁਰਦੁਆਰਾ ਸਾਹਿਬ ਸਪੈਸ਼ਲ ਮੈਂ ਆਵਾਂਗਾ।
And it was ਕਿਉਂਕਿ ਹਾਲੇ ਕਲੈਰਿਟੀ ਨਹੀਂ ਹੋ ਪਾ ਰਹੀ ਸੀ ਜਿਹਨਾਂ ਤੱਕ ਲੜਕੀ ਨਹੀਂ ਮਿਲੀ ਸੀਗੀ। ਸੋ ਲੜਕੀ ਦੀ ਜਿਹੜੀ ਇਹ ਬੇਸਿਕ ਜਿਹੜੀ ਗੱਲਬਾਤ ਤੋਂ ਸਾਰੀ ਉਹਦੇ ਨਾਲ ਬੱਚੀ ਦਾ ਕਿਉਂਕਿ ਟਰਾਮਾ ਸੀਗਾ, ਚਲੇ ਗਈ ਲੜਕੀ ਨੂੰ ਇਹੋ ਜਿਹਾ ਉਹ ਸੀਗਾ, ਕਿਉਂਕਿ ਇੰਟੈਂਸ ਪ੍ਰੈਸ਼ਰ ਆ ਜਾਂਦਾ ਜਦੋਂ ਇਹੋ ਜਿਹੇ ਹਾਲਾਤ ਦੇ ਵਿੱਚ ਇੱਕਦਮ ਇੱਦਾਂ ਦਾ ਇੰਸੀਡੈਂਟ ਹੋ ਜਾਵੇ। ਤੋ ਬੱਚੀ ਤੋਂ ਸਾਰਾ ਜੋ ਪਤਾ ਕੀਤਾ, ਇਹ ਮਤਲਬ ਉਹਦਾ ਉਹ ਲੜਕੀ ਨੂੰ ਜਿਹੜਾ ਹੈਗਾ ਬਸ ਉਹਦਾ ਇਹੀ ਸੀਗਾ ਕਿ ਇਹਨੂੰ ਬਹੁਤ ਦੇਰ ਤੋਂ ਉਹਨੂੰ ਖਰਾਬ ਕਰਦਾ ਸੀਗਾ। ਪਹਿਲਾਂ ਵੀ ਉਹਨੂੰ ਸਕੂਲ ਦੇ ਵਿੱਚ ਵੀ ਤੰਗ ਕੀਤਾ ਸੀ।